ਰਾਵੀ ਦੇ ਨਾਲ ਨਾਲ Dharam Kot Pattan ਤੇ ਜਦੋਂ ਦਰਿਆ ਚੜ੍ਹਿਆ ਸੀਗਾ, ਇਹ ਸਾਰੀ ਜਿਹੜੀ ਖੇਤੀ ਬਰਬਾਦ ਹੋ ਗਈ ਆ। ਮਹਾਂਪੁਰਖ ਅਨੰਦਪੁਰ ਸਾਹਿਬ ਵਾਲੇ ਜਿਹੜੇ ਆ ਬਾਬਾ ਸਤਿਨਾਮ ਸਿੰਘ ਜੀ, ਉਹਨਾਂ ਵੱਲੋਂ ਇਹ ਸਾਰੀ ਜਿਹੜੀ ਸੇਵਾ ਲਈ ਗਈ ਆ। ਮਹਾਂਪੁਰਖਾਂ ਵੱਲੋਂ ਇਹ ਪਰਉਪਕਾਰ ਜਿਹੜਾ ਕੀਤਾ ਜਾ ਰਿਹਾ। ਬੜੀ ਦੂਰੋਂ ਦੂਰੋਂ ਇਹ ਵੀਰ ਟਰੈਕਟਰ ਲੈ ਕੇ ਇੱਥੇ ਪਹੁੰਚੇ ਨੇ। 4 ਫੁੱਟ ਰੇਤਾ ਜਿਹੜੀ ਚੜ੍ਹੀ ਹੋਈ ਆ ਇੱਧਰ ਸਾਰੇ ਪਾਸੇ, ਤੇ ਅੱਜ ਇਹ ਸੇਵਾ ਲੱਗੀ ਹੋਈ ਆ। ਇਸ ਰੇਤਾ ਨੂੰ ਹਟਾਉਣਾ ਸੌਖੀ ਗੱਲ ਨਹੀਂ ਆ, ਪਰ ਜਿੱਥੇ ਮਹਾਂਪੁਰਖਾਂ ਦੇ ਚਰਨ ਪੈ ਜਾਣ ਫਿਰ ਕੋਈ ਔਖਾ ਨਹੀਂ। ਸੰਗਤਾਂ ਜਿੱਥੇ ਆ ਜਾਣ ਉੱਥੇ ਕੋਈ ਚੀਜ਼ ਔਖੀ ਨਹੀਂ ਹੁੰਦੀ। ਸੋ ਇੱਥੇ ਦੋ ਪੋਕ ਲਾਈਨਾਂ ਵੀ ਚੱਲਦੀਆਂ ਪਈਆਂ ਨੇ। ਜਿਹੜੀ ਰੇਤਾ ਵੀ ਟਰੈਕਟਰ ਨਾਲ ਇਕੱਠੀ ਕਰਦੇ ਪਏ ਨੇ, ਉਹ ਚੁੱਕ ਕੇ ਤੇ ਨਾਲ ਨਾਲ ਇੱਥੇ ਬੰਨ੍ਹ ਦੇ ਉੱਤੇ ਲਾਈ ਜਾ ਰਹੀ ਆ। ਹੁਣ ਬੰਨ੍ਹ ਜਿਹੜਾ ਆ ਦੇਖੋ ਬਿਲਕੁਲ ਬਰਾਬਰ ਹੀ ਸੀਗਾ, ਤੇ ਅੱਜ ਜਿੰਨੀ ਉੱਪਰਲੇ ਬੰਨੇ ਰੇਤਾ ਜਿਹੜੀ ਆ ਦਿਸ ਰਹੀ ਹੈ ਸਾਰੀ, ਇਹ ਸੰਗਤਾਂ ਵੱਲੋਂ ਉੱਪਰ ਲਾਈ ਜਾ ਰਹੀ ਆ। ਇਹ ਵੀਰ ਇਹਨਾਂ ਦੀ ਵੀ ਜਿਹੜੀ ਪੈਲੀ ਆ ਇਹਦੇ ਵਿੱਚ, ਉਸੇ ਦੀ ਅੱਜ ਰੇਤ ਜਿਹੜੀ ਕੱਢ ਕੇ ਆਪਾਂ ਬੰਨ੍ਹ ਦੇ ਰੇਤ ਜਿਹੜੀ ਕੱਢ ਕੇ ਬੰਨ੍ਹ ਦੇ ਉੱਪਰ ਸੰਗਤਾਂ ਲਾਉਂਦੀਆਂ ਪਈਆਂ। ਠੀਕ ਆ ਭਾਜੀ, ਇੱਥੇ ਉਤਾਰ ਦਿਓ। Thank you ਭਾਜੀ।
ਪਿੰਡ ਲਸਾੜਾ, ਉੱਥੋਂ ਦੀ ਸੰਗਤ ਜਿਹੜਾ ਕਿ ਡੰਗਰਾਂ ਵਾਸਤੇ ਅਚਾਰ ਲੈ ਕੇ ਆਏ ਸੀ, ਉਸ ਤੋਂ ਬਾਅਦ ਉਹ ਇੱਥੇ ਇਸ ਜਗ੍ਹਾ ਤੇ ਪਹੁੰਚੇ ਆ। ਆਪ ਜੀ ਨੂੰ ਨਿਮਰਤਾ ਸਹਿਤ ਅੱਗੇ ਵੀ ਬੇਨਤੀਆਂ ਕੀਤੀਆਂ ਤੇ ਹੁਣ ਫਿਰ ਬੇਨਤੀ ਇਹੀ ਕਰਦੇ ਆ ਕਿ ਇਸ ਟਾਈਮ ਸਮੇਂ ਦੀ ਲੋੜ ਆ, ਕਿਸਾਨ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਹੈਗਾ। ਜੇ ਆਪ ਜੀ ਸਾਰੇ ਰਲ ਮਿਲ ਕੇ ਇਸ ਕਾਰਜ ਨੂੰ, ਸਾਡੀ ਤੇ ਇੱਕ ਨਿਮਰਤਾ ਸਹਿਤ ਬੇਨਤੀ ਹੈ ਵੀ ਜਿੰਨੀਆਂ ਵੀ ਜਥੇਬੰਦੀਆਂ ਕਾਰ ਸੇਵਾ ਸੰਪਰਦਾਇ ਜਿਨ੍ਹਾਂ ਦੇ ਮਨ ਦੇ ਵਿੱਚ ਇਸ ਬਾਰੇ ਤੜਫ ਹੈ ਕਿ ਸਾਡੇ ਭਰਾਵਾਂ ਦਾ ਨੁਕਸਾਨ ਹੋਇਆ, ਉਹਨੂੰ ਸੁਰਜੀਤ ਕਿਵੇਂ ਕਰਨਾ, ਜਿੱਥੇ ਜਿੱਥੇ ਵੀ ਕਿਸੇ ਦੇ ਲਿੰਕ ਹੈਗੇ ਨੇ, ਜਿੱਥੇ ਜਿੱਥੇ ਕਿਸੇ ਦਾ ਪਿਆਰ ਹੈਗਾ, ਉੱਥੇ ਉੱਥੇ ਜਾ ਕੇ ਉਹਨਾਂ ਸੰਸਥਾਵਾਂ ਦੇ ਨਾਲ ਜੁੜ ਕੇ ਜਿਹੜੀ ਸੇਵਾ ਇਸ ਟਾਈਮ ਚੱਲ ਰਹੀ ਆ, ਜਿਵੇਂ ਜ਼ਮੀਨ ਪੱਧਰੀ ਕਰਨੀ, ਜਾਂ ਕਣਕ ਬੀਜਣੀ, ਉਹਦੀ ਖਾਦ ਚਾਹੀਦੀ ਆ, ਬੀਜ ਚਾਹੀਦੇ ਆ, ਦਵਾਈ ਚਾਹੀਦੀ ਆ, ਕਿਉਂਕਿ ਇਹ ਸਮੇਂ ਦੇ ਮੁਤਾਬਕ ਇਹਨਾਂ ਚੀਜ਼ਾਂ ਦੀ ਹੁਣ ਇਸ ਟਾਈਮ ਸਾਨੂੰ ਬਹੁਤ ਜ਼ਰੂਰਤ ਆ। ਜਿਹੜਾ ਰਾਸ਼ਨ ਲੈ ਕੇ ਆਉਣਾ ਉਹ ਹੁਣ ਨਾ ਲੈ ਕੇ ਆਇਆ ਜਾਵੇ, ਅਸੀਂ ਤਾਂ ਇਹੀ ਨਿਮਰਤਾ ਸਹਿਤ ਬੇਨਤੀ ਕਰਾਂਗੇ, ਕਿਉਂਕਿ ਰਾਸ਼ਨ ਤਕਰੀਬਨ ਸਾਰਿਆਂ ਘਰਾਂ ਦੇ ਵਿੱਚ ਪਹੁੰਚ ਚੁੱਕਾ ਆ, ਪਰ ਜਿਹੜੀ ਕਿਸੇ ਦਾ ਮਕਾਨ ਖਰਾਬ ਹੋ ਗਿਆ ਉਸ ਨੂੰ ਠੀਕ ਕੀਤਾ ਜਾਵੇ। ਜਿਹਦੇ ਕੋਲ ਸਿਆਲ ਦੇ ਦਿਨ ਆ ਗਏ ਆ, ਕੱਪੜਿਆਂ ਦੀ ਲੋੜ ਆ, ਬਿਸਤਰਿਆਂ ਦੀ ਲੋੜ ਆ, ਕਿਸੇ ਨੂੰ ਬੈੱਡ ਦੀ ਲੋੜ ਆ, ਕਿਉਂਕਿ ਇਹ ਇਲਾਕੇ ਦੇ ਵਿੱਚ ਜੇ ਤੁਸੀਂ ਮੌਕੇ ਨਾਲ ਆਣ ਕੇ ਦੇਖੋ, ਕੈਮਰੇ ਦੀ ਅੱਖ ਨਾਲ ਤੁਸੀਂ ਦੇਖ ਹੀ ਰਹੇ ਜੇ ਵੀ ਕੈਮਰਾ ਕੀ ਦਿਖਾ ਰਿਹਾ, ਪਰ ਜਦੋਂ ਲੋਕਲ ਆਣ ਕੇ ਦੇਖਿਆ ਜਾਂਦਾ ਉਦੋਂ ਸਾਨੂੰ ਕੁਝ ਹੋਰ ਪਤਾ ਲੱਗਦਾ। ਸਾਡੀ ਤੇ ਨਿਮਰਤਾ ਸਹਿਤ ਇਹੀ ਬੇਨਤੀ ਆ, ਕਾਰ ਸੇਵਾ ਸੰਪਰਦਾਇ ਸ੍ਰੀਮਾਨ ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਭਾਗ ਸਿੰਘ ਜੀ, ਸੰਤ ਬਾਬਾ ਲਾਭ ਸਿੰਘ ਜੀ, ਬਾਬਾ ਹਰਭਜਨ ਸਿੰਘ ਜੀ ਭਲਵਾਨ, ਜਿਨ੍ਹਾਂ ਤੇ ਉੱਤੇ ਗੁਰੂ ਨੇ ਕਿਰਪਾ ਕਰਕੇ ਬਹੁਤ ਵੱਡੀਆਂ ਸੇਵਾਵਾਂ ਲਈਆਂ। ਇਸ ਟਾਈਮ ਜਥੇਦਾਰ ਮੁਖੀ ਬਾਬਾ ਸੁੱਚਾ ਸਿੰਘ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ, ਨਿਸ਼ਕਾਮ ਸਿੰਘ ਜਥਾ ਯੂਕੇ, ਜਿਨ੍ਹਾਂ ਦੇ ਨਾਲ ਸਾਡਾ ਬਹੁਤ ਪੁਰਾਣਾ ਸਨੇਹ ਆ, ਪਿਆਰ ਆ, ਉਹਨਾਂ ਦਾ ਵੀ ਸੰਗਤ ਦੇ ਨਾਲ ਬਹੁਤ ਇਸ ਗੱਲ ਨੂੰ ਦੇਖ ਕੇ ਮਨ ਦੇ ਵਿੱਚ ਕਈ ਵਲਵਲੇ ਉਹਨਾਂ ਦੇ ਵੀ ਆਪਾਂ ਉਹਨਾਂ ਦੀ ਕਿਵੇਂ ਮਦਦ ਕੀਤੀ ਜਾਵੇ, ਉਹ ਸਾਡੇ ਨਾਲ ਨੇ। ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ, ਬਾਬਾ ਗੁਰਬਚਨ ਸਿੰਘ ਜੀ ਪਠਲਾਵੇ ਵਾਲੇ, ਯਾਨੀ ਕਿ ਅਨੇਕਾਂ ਹੀ ਸਿੱਖ ਜਥੇਬੰਦੀਆਂ, ਬੁੱਧੀਜੀਵੀ, NRI ਭਰਾ, ਕਿਉਂਕਿ ਇੱਕ ਆਪ ਜੀ ਨੂੰ ਪਤਾ ਹੋਵੇਗਾ, ਆਪ ਜੀ ਦੀ ਜਾਣਕਾਰੀ ਲਈ ਵੀ ਗੜ੍ਹਸ਼ੰਕਰ ਤੋਂ ਅਨੰਦਪੁਰ ਸਾਹਿਬ ਰੋਡ ਬਣਨ ਜਾ ਰਿਹਾ, ਉਹਦੇ ਵਿੱਚ ਵੀ ਸੰਗਤਾਂ ਨੇ ਬਹੁਤ ਵੱਡਾ ਯੋਗਦਾਨ ਦਿੱਤਾ। ਅਤੇ ਇਸ ਉਪਰਾਲੇ ਦੇ ਵਿੱਚ ਜਦੋਂ ਸੇਵਾ ਸ਼ੁਰੂ ਕੀਤੀ ਆ, ਸੰਗਤਾਂ ਤੋਂ ਬਹੁਤ ਵੱਡਾ ਉਤਸ਼ਾਹ ਮਿਲ ਰਿਹਾ, ਬਹੁਤ ਵੱਡਾ ਸਾਨੂੰ ਸਹਿਯੋਗ ਮਿਲ ਰਿਹਾ। ਸਾਰੀਆਂ ਸੰਗਤਾਂ ਨੂੰ ਅਸੀਂ ਆਪ ਦੇ ਚੈਨਲ ਰਾਹੀਂ ਇਹੀ ਬੇਨਤੀ ਕਰਾਂਗੇ ਕਿ ਜਿੱਥੇ ਵੀ ਕਿਤੇ ਪੰਜਾਬ ਦੇ ਵਿੱਚ ਫਿਰੋਜ਼ਪੁਰ ਤੋਂ ਲੈ ਕੇ ਪਠਾਨਕੋਟ ਤਾਈਂ ਰਾਵੀ ਨੇ, ਸਤਲੁਜ ਨੇ, ਬਿਆਸ ਨੇ, ਘੱਗਰ ਨੇ, ਜਿੱਥੇ ਜਿੱਥੇ ਵੀ ਨੁਕਸਾਨ ਕੀਤਾ, ਉਹਨਾਂ ਜਗ੍ਹਾ ਦੀ ਚੋਣ ਕਰਕੇ ਇਹ ਸਾਰੀਆਂ ਸੇਵਾਵਾਂ ਜਿਹੜੀਆਂ ਰਲ ਮਿਲ ਕੇ ਨਿਭਾਈਆਂ ਜਾਣ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਆ, ਜਿਨ੍ਹਾਂ ਵੀਰਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਸਾਡੀ, ਕਿਉਂਕਿ ਆਪਾਂ 350 ਸਾਲਾ ਸ਼ਹੀਦੀ ਦਿਹਾੜਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਦੇ ਰੂਪ 'ਚ ਮਨਾ ਰਹੇ ਹਾਂ। ਉਹਨਾਂ ਦੇ ਨਾਲ ਉਹਨਾਂ ਦੇ ਤਿੰਨ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਉਹ ਤੋਂ ਵੱਡੀ ਕੁਰਬਾਨੀ ਬਾਬਾ ਜੀਵਨ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ, ਜਿਨ੍ਹਾਂ ਦਾ ਨਗਰ ਗੱਗੋਮਾਹਲ ਆ, ਉਹ ਵੀ ਇਹਦੇ ਨਾਲ ਹੀ ਥੋੜ੍ਹੇ ਹੀ ਦੂਰ 'ਤੇ ਪੈਂਦਾ ਆ। ਸੋ ਸਾਨੂੰ ਸਾਰਿਆਂ ਨੂੰ ਸੱਚੀ ਤੇ ਸੁੱਚੀ ਸ਼ਰਧਾਂਜਲੀ ਮਹਾਰਾਜ ਨੂੰ ਸਾਡੀ ਇਹੀ ਹੋਊਗੀ ਕਿ ਜੇ ਅਸੀਂ ਆਪਣੇ ਇਹਨਾਂ ਭਰਾਵਾਂ ਦੀ ਮਦਦ ਕਰੀਏ, ਚਾਹੇ ਉਹ ਕਿਸਾਨ ਖੇਤੀ ਕਰਨ ਵਾਲਾ ਆ, ਚਾਹੇ ਉਹ ਕੋਈ ਦਿਹਾੜੀਦਾਰ ਆ, ਚਾਹੇ ਉਹ ਦੁਕਾਨਦਾਰ ਆ, ਚਾਹੇ ਕਾਰੋਬਾਰੀ ਹੈ, ਕਿਉਂਕਿ ਨੁਕਸਾਨ ਤੇ ਸਾਰਿਆਂ ਦਾ ਹੀ ਹੋਇਆ। ਸੋ ਇਸ ਕਰਕੇ ਸਾਨੂੰ ਇਹ ਚੋਣ ਕਰਨੀ ਚਾਹੀਦੀ ਆ ਵੀ ਇੱਥੇ ਆਣ ਕੇ ਦੇਖ ਕੇ ਪੂਰੀ ਤਨਦੇਹੀ ਦੇ ਨਾਲ ਸੇਵਾਵਾਂ ਸੰਗਤਾਂ ਕਰ ਰਹੀਆਂ ਨੇ, ਪਰ ਥੋੜ੍ਹੀ ਜਿਹੀ ਇਹਦੇ ਵਿੱਚ ਕੁਤਾਹੀ ਵਰਤੀ ਜਾ ਰਹੀ ਆ ਕਿ ਸਾਨੂੰ ਜਿਹੜਾ ਇੱਕ ਸਿਸਟਮ ਦੇ ਵਿੱਚ ਜਾ ਕੇ ਕੰਮ ਨੂੰ ਕਰਨਾ ਚਾਹੀਦਾ, ਜਿਹਦੇ ਨਾਲ ਹਰ ਇੱਕ ਚੀਜ਼ ਨੂੰ ਹਰ ਚੀਜ਼ ਮਿਲਣੀ ਚਾਹੀਦੀ ਆ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਦਇਆ ਕਰਨ, ਬਖਸ਼ਿਸ਼ ਕਰਨ ਤੇ ਸਾਰਿਆਂ ਨੂੰ ਜਿਨ੍ਹਾਂ ਨੇ ਅਜੇ ਤਾਈਂ ਸੇਵਾ ਕੀਤੀ ਹੈ ਉਹਨਾਂ ਦੇ ਪਰਿਵਾਰਾਂ ਨੂੰ ਖੁਸ਼ੀਆਂ ਬਖਸ਼ਣ, ਜਿਨ੍ਹਾਂ ਨੇ ਨਹੀਂ ਕੀਤੀ ਅਸੀਂ ਉਹਨਾਂ ਨੂੰ ਬੇਨਤੀ ਜ਼ਰੂਰ ਕਰਾਂਗੇ ਕਿ ਉਹ ਆਪਣੇ ਦਸਵੰਧ ਦੇ ਵਿੱਚੋਂ ਜ਼ਰੂਰ ਪੰਜਾਬ ਦੇ ਵਿੱਚ ਹੜ੍ਹਾਂ ਦੀ ਕਰੋਪੀ ਜਿੱਥੇ ਜਿੱਥੇ ਵੀ ਮਾਰ ਪਈ ਆ ਉੱਥੇ ਆਪਣਾ ਯੋਗਦਾਨ ਪਾ ਕੇ ਗੁਰੂ ਦੇ ਚਰਨਾਂ ਦੀ ਧੂੜ ਲਈਏ, ਵਡਭਾਗੇ ਬਣੀਏ, ਕਿਉਂਕਿ ਤਦ ਹੀ ਸਾਡਾ ਆਇਆ ਸੰਸਾਰ ਤੇ ਸਫਲ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੂੰ ਭਲੀ ਭਾਂਤ ਪਤਾ ਹੈ ਕਿ ਪੰਜਾਬ ਦੇ ਵਿੱਚ ਇਸ ਸਾਲ ਹੜ੍ਹਾਂ ਨੇ ਬਹੁਤ ਵੱਡੀ ਤਬਾਹੀ ਮਚਾਈ, ਜੋ ਕਿ ਇਸ ਟਾਈਮ ਅਸੀਂ ਰਾਵੀ ਦੇ ਕੰਢੇ 'ਤੇ ਖੜ੍ਹੇ ਹਾਂ। ਤੁਹਾਡੇ ਨਾਲ ਹੀ ਸਾਡੇ ਰਾਵੀ ਜਿਹੜੀ ਚੱਲ ਰਹੀ ਆ। ਜਦੋਂ ਇੱਥੇ ਪਾਣੀ ਆਇਆ ਸੀ ਉਦੋਂ ਦੇਖਿਆ ਤੇ ਉਦੋਂ ਸਾਨੂੰ ਦ੍ਰਿਸ਼ ਹੋਰ ਕੁਝ ਦਿਖਿਆ, ਪਰ ਜਦੋਂ ਪਾਣੀ ਉਤਰ ਗਿਆ ਹੁਣ ਦ੍ਰਿਸ਼ ਇਹਦੇ ਵਿੱਚ ਹੋਰ ਕੁਝ ਦਿਖ ਰਿਹਾ ਹੈ। ਉਸ ਟਾਈਮ ਪਾਣੀ ਸੀ, ਝੋਨੇ ਡੁੱਬੇ ਸੀ, ਘਰਾਂ 'ਚ ਪਾਣੀ ਵੜਿਆ ਹੋਇਆ ਸੀ, ਪਰ ਹੁਣ ਜਦੋਂ ਗਰਾਊਂਡ ਲੈਵਲ 'ਤੇ ਆਣ ਕੇ ਦੇਖਿਆ ਕਿ ਇੱਥੇ ਤੇ ਖੇਤਾਂ ਦੇ ਵਿੱਚ ਖੇਤਾਂ ਦੇ ਖੇਤ ਤਹਿਸ ਨਹਿਸ ਹੋ ਗਏ ਆ।
ਇਹ ਆਪਣਾ Gurchak ਪਿੰਡ ਦੀ ਪੈਲੀ ਆ, ਅਸੀਂ ਧਰਮਕੋਟ ਦੇ ਨਿਵਾਸੀ ਆ। ਰਹਿਣ ਬਹਿਣ ਸਾਡੀ Dharam Kot Pattan ਆ। ਇਹ ਤਿੰਨਾਂ ਚੌਂ ਜਾਣਿਆਂ ਦੀ ਪੈਲੀ ਆ, ਬਾਬਾ ਜੀ ਨੇ ਸੇਵਾ ਲਈ ਆ। ਇਹ ਸਾਡਾ 32 ਕਿੱਲੇ ਥਾਂ ਸੀ, 32 ਦਾ 32 ਝੋਨਾ ਜਿਹੜਾ ਮਾਰਿਆ ਗਿਆ ਤੇ ਰੇਤਾ ਪੈ ਗਈ ਆ। ਇਹਦੇ ਵਿੱਚ ਅਜੀਤ ਸਿੰਘ ਦਾ ਵੀ ਥਾਂ ਵਾ, ਉਹਦਾ ਵੀ 32 ਕਿੱਲੇ ਥਾਂ ਵਾ, ਉਹਦੇ 'ਚ ਵੀ ਰੇਤਾ ਪੈ ਗਈ ਆ। ਹੁਣ ਬਾਬੇ ਹੁਣਾਂ ਨੇ ਸਾਡੇ ਤੇ ਤਰਸ ਖਾ ਕੇ ਸਾਡੀ ਸੇਵਾ ਚੁੱਕੀ ਆ। ਉਹ ਕਹਿੰਦੇ ਵੀ ਪੈਲੀ ਸਾਫ਼ ਕਰਕੇ ਤੇ ਕਣਕ ਵੀ ਬੀਜ ਕੇ ਦਿਆਂਗੇ। ਇਹ 4 ਫੁੱਟ ਰੇਤ ਪੈ ਗਈ ਆ।
ਅੱਜ ਕਿੰਨੀ ਕੁ ਉੱਪਰੋਂ ਸਾਫ਼ ਹੋ ਗਈ ਆ?
ਅੱਜ ਸਿਰਫ 3 ਕਿੱਲੇ ਥਾਂ ਮਸਾਂ ਹੀ ਸਾਫ਼ ਹੋਇਆ।
ਕਿੰਨੇ ਫੁੱਟ ਕਰ ਲਿਆ ਕਿੰਨਾ?
ਇਹ 3 ਫੁੱਟ ਤੋਂ ਜ਼ਿਆਦਾ ਕੱਢ ਦਿੱਤੀ ਆ ਰੇਤ ਅੱਗੇ। ਕੁਝ ਇਹਨਾਂ ਨੇ ਬੰਨ੍ਹ ਤੇ ਪਾਤੀ ਆ, ਕੁਝ ਇਹਨਾਂ ਨੇ ਬਾਹਰ ਕੱਢ ਕੇ ਦਰਿਆ 'ਚ ਸੁੱਟਤੀ ਆ। ਰਾਸ਼ਨ ਪਾਣੀ ਵੀ ਬਾਬੇ ਡੇ ਨੇ, ਤੇਲ ਦੀ ਸੇਵਾ ਵੀ ਬਾਬਿਆਂ ਨੇ, ਸਭ ਕੁਝ ਬਾਬੇ ਕਰਨ ਡੇ। ਸਾਡੇ ਸਿਰਫ ਵਿੱਚ ਟਰੈਕਟਰ ਨੇ ਤੇ ਸਾਡੀ ਪੈਲੀ ਆ। ਬਾਬਿਆਂ ਦੀ ਸੇਵਾ ਬਹੁਤ ਤਗੜੀ ਸੇਵਾ ਹੈ। ਸਰਕਾਰਾਂ ਵੱਲੋਂ ਤੇ ਕੋਈ ਉਮੀਦ ਨਹੀਂ ਗੀ, ਹੁਣ ਇਹਨਾਂ ਸੰਸਥਾ ਵੱਲੋਂ ਤੇ ਹੈ ਹੀ ਆ। ਇਹ ਸਾਡੀ ਪੂਰੀ ਮਦਦ ਕਰਨ ਡਏ ਨੇ, ਇਹਨਾਂ ਨੇ ਕੱਢ ਦੇਣੀ ਹੈ।
ਹੁਣ ਇਹ ਤਾਂ ਜੀ ਹਜੇ 3 ਫੁੱਟ ਹੋਰ ਹੈ, 3 ਤੇ ਵੀ 3.5 ਹੋਊਗਾ ਜੀ।
ਤੇ ਕਿੱਥੋਂ ਤੱਕ ਬਰਾਬਰ ਕਰਨੀ ਆ ਆਪਾਂ?
3.5 ਫੁੱਟ ਹੋਰ ਚੱਕਣਾ ਜੀ ਅਜੇ, ਤੇ ਮੇਰੇ ਖਿਆਲ 4 ਫੁੱਟ ਦਾ ਹੀ ਚੱਕ ਲਿਆ ਜੀ, 3.5 ਹੋਰ ਹੋਊਗਾ ਜੀ, 7 ਫੁੱਟ ਚੱਕਣਾ ਪਊ। ਇਹ ਆਹ ਹੀ ਹਿਸਾਬ ਰਿਹਾ।
ਕਿੱਥੋਂ ਲੈ ਕੇ ਪਹੁੰਚੇ ਟਰੈਕਟਰ ਤੁਸੀਂ?
ਅਨੰਦਪੁਰ ਸਾਹਿਬ ਤੋਂ ਜੀ।
ਤੇ ਸਾਰੇ ਉਧਰ ਦੇ ਹੀ ਐ ਵੀ?
ਹਾਂਜੀ, ਨਹੀਂ, ਅਲੱਗ-ਅਲੱਗ ਜਗ੍ਹਾ ਦੇ ਆ, 4-5 ਹੈਗੇ ਆ ਜੀ ਅਨੰਦਪੁਰ ਸਾਹਿਬ ਦੇ।
ਕਦੋਂ ਦੇ ਲੱਗੇ ਸੀ?
ਅਸੀਂ ਅੱਜ ਹੀ ਆਏ, ਰਾਤ ਆਏ ਸੀਗੇ। ਹਾਂਜੀ।
ਬਾਬਾ ਜੀ, ਕਰਤਾਰ ਉਹ ਬੱਸ ਲੰਘ ਗਈ ਸੀ, ਤੁਹਾਨੂੰ ਮੈਂ ਆਖਿਆ ਸੀ ਉਹ ਬੱਸ ਰੱਖਣੇ ਕਰਤਾਰ ਅੰਮ੍ਰਿਤਸਰ ਆਉਂਦੀ ਆ। ਕੋਈ ਪੁੱਛ ਨਾ ਬੰਦੇ ਦਾ ਫੋਨ ਨਹੀਂ ਲੱਗਣ ਡਿਆ।
ਮੇਰਾ ਨਾਮ ਸੁਖਵਿੰਦਰ ਸਿੰਘ ਜੀ, ਪਿੰਡ Dharam Kot Pattan ਤੇ ਸਾਡੀ ਜ਼ਮੀਨ ਹੈ ਪੁਰਾਣੇ ਵਾਲੇ 'ਚ।
ਇਹ ਦਰਿਆ ਤੋਂ ਪਾਰ, ਰਾਵੀ ਤੋਂ ਪਾਰ?
ਦਰਿਆ ਪਾਰ, ਹਾਂਜੀ। ਤੇ ਉਹ 'ਚ ਰੇਤ ਕਿਤੇ 4 ਫੁੱਟ, ਕਿਤੇ 3 ਫੁੱਟ, ਕਿਤੇ 5 ਫੁੱਟ ਚੜ੍ਹ ਗਈ ਜੀ। ਝੋਨਾ ਲੱਗਾ ਇਹਦੇ ਵਿੱਚ, ਹਾਂਜੀ, ਸਭ ਦੱਬਿਆ ਗਿਆ। ਤੇ ਹੁਣ ਅਸੀਂ ਕਹਿੰਦੇ ਵੀ ਸਾਡਾ ਹੱਲਾ ਵੱਜੇ, ਕਿਤੇ ਰੇਤ ਨਿਕਲ ਜੇ, ਗਾਂਹ ਕਣਕ ਦੀ ਆਸ ਹੋ ਜੇ।
ਬਹੁਤ ਨੁਕਸਾਨ ਜਿਹੜਾ ਹੋਇਆ ਖੇਤਾਂ ਦਾ। ਸੋ ਬਾਬਾ ਸਤਿਨਾਮ ਸਿੰਘ ਜੀ ਸ੍ਰੀ ਅਨੰਦਪੁਰ ਸਾਹਿਬ ਜੀ ਵਾਲੇ ਉਹ ਸੇਵਾ ਕਰਵਾ ਰਹੇ ਨੇ ਇੱਥੇ। ਨਾਲ ਲੰਗਰ ਦੀ ਸੇਵਾ ਚੱਲ ਰਹੀ ਹੈ। ਜਿਹੜੇ ਵੀਰ ਟਰੈਕਟਰ ਲੈ ਕੇ ਆਏ ਨੇ ਦੂਰਾਂ ਤੋਂ, ਉਹਨਾਂ ਵਾਸਤੇ ਲੰਗਰ ਦਾ ਵੀ ਪ੍ਰਬੰਧ ਜਿਹੜਾ ਇੱਥੇ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲੋਂ ਸੇਵਾ ਕੀਤੀ ਜਾ ਰਹੀ ਆ। ਇਹ ਬਾਬਾ ਜੀ ਸੰਤ ਬਾਬਾ ਸੇਵਾ ਸਿੰਘ ਜੀ, ਬਾਬਾ ਭਾਗ ਸਿੰਘ ਜੀ, ਬਾਬਾ ਲਾਭ ਸਿੰਘ ਜੀ, ਬਾਬਾ ਹਰਭਜਨ ਸਿੰਘ ਜੀ ਭਲਵਾਨ ਜੋ ਮੌਜੂਦਾ ਮੁਖੀ ਨੇ, ਬਾਬਾ ਸੁੱਚਾ ਸਿੰਘ ਜੀ ਤੇ ਬਾਬਾ ਸਤਨਾਮ ਸਿੰਘ ਜੀ, ਇਹ ਕਾਰ ਸੇਵਾ ਨੂੰ ਕਰ ਰਹੇ ਆ। ਇਹ ਜੋ ਸੇਵਾ ਆ, ਇਹ ਪੈਲੀਆਂ ਦੀਆਂ 3,000 ਕਿੱਲਾ ਪੈਲੀ ਜਿਹੜੀ ਬਾਬਾ ਜੀ ਨੇ ਵਜਨ ਕੀਤਾ ਸੀ ਤੇ 3,000 ਕਿੱਲਾ ਜਿਹੜਾ ਆਪਾਂ ਪੈਲੀ ਦਾ ਪੱਧਰਾ ਕਰਨਾ ਆ ਤੇ ਕਣਕ ਬੀਜਣ ਵਾਸਤੇ ਲੋਕਾਂ ਨੂੰ ਬਣਾ ਕੇ ਦੇਣਾ ਆ। ਇਹ ਜਿਹੜਾ 1 ਕਿਲੋਮੀਟਰ ਦਾ ਬੰਨ ਵੀ ਆ ਜਿਹੜਾ, ਉਹ ਬਾਬਾ ਜੀ ਨੇ ਉਹ ਵੀ ਸੇਵਾ ਨਾਲ ਚਲਾਈ ਆ। ਉੱਥੋਂ ਲੈ ਕੇ 1 ਕਿਲੋਮੀਟਰ ਤੱਕ ਬੰਨ ਬੰਨਣਾ ਤੇ ਬਾਕੀ 3,000 ਕਿੱਲਾ ਬਾਬਾ ਜੀ ਕਹਿੰਦੇ ਅਸੀਂ ਜਿਹੜੀ ਕਣਕ ਆਪਾਂ ਬੀਜਣੀ ਆ, ਬੀਜ ਕੇ ਦੇਣੀ ਲੋਕਾਂ ਨੂੰ। ਤੇ 3-3 ਫੁੱਟ ਹੀ ਰੇਤਾ ਸੀ ਤੇ ਜਿਹੜੀ ਬਾਬਾ ਜੀ ਨੇ ਸਾਰੀ ਚਕਵਾਈ। ਅੱਜ 5 ਦਿਨ ਹੋ ਗਏ ਜੋ, ਤੇ 5 ਦਿਨ ਹੋ ਗਏ ਸਿੰਘਾਂ ਨੂੰ ਲੱਗਿਆਂ ਨੂੰ ਤੇ ਚੱਲਣ ਡਿਆ ਕੰਮ, 50 ਟਰੈਕਟਰ ਚੱਲਣ ਡਏ ਜੋ। ਫਿਰ ਇੱਕ ਉਹ ਟੈਂਕਰ ਲਿਆਂਦਾ ਡੀਜ਼ਲ ਦਾ ਬਾਬਾ ਜੀ ਨੇ ਅਨੰਦਪੁਰ ਸਾਹਿਬ ਤੋਂ, 10,000 ਲੀਟਰ ਤੇਲ ਮੰਗਾਇਆ ਜੋ ਤੇ ਕਾਰ ਸੇਵਾ ਚੱਲਣ ਡਈ ਜੋ।
ਆਨੰਦਗੜ੍ਹ ਤੋਂ ਬਾਬਾ ਜੀ ਨੇ ਸੇਵਾ ਲਾਈ ਹੈ, ਆਨੰਦਗੜ੍ਹ ਕਿਲੇ ਤੋਂ।
ਅੱਛਾ ਜੀ।
ਹਾਂਜੀ ਹਾਂਜੀ ਭਾਈ, ਸਾਡੀ ਮਸ਼ੀਨ ਆਈ ਇੱਥੇ ਬਾਬਾ ਜੀ, ਮਤਲਬ ਕਿ ਪਹਿਲੇ ਆਪਾਂ ਸੜਕ ਦਾ ਕੰਮ ਲਾਇਆ ਬਾਬਾ ਜੀ ਉਹਨਾਂ ਨੇ।
ਅੱਛਾ ਜੀ, ਉਦੋਂ ਤੋਂ ਨਾਲ ਆ ਤੁਸੀਂ?
ਉਦੋਂ ਤੋਂ ਹੀ ਨਾਲ ਆ ਜੀ ਆਪਾਂ।
ਇੱਕ ਦਿਨ ਦਾ ਕਿੰਨਾ ਖਰਚਾ ਪੈ ਜਾਂਦਾ ਜੀ?
ਮਸ਼ੀਨ ਦਾ?
ਹਾਂਜੀ ਹਾਂਜੀ।
ਮਸ਼ੀਨ ਦਾ ਤੇ ਬਾਬਾ ਜੀ ਮੰਨ ਕੇ ਚਲੋ 5 ਤੋਂ 10,000 ਰੁਪਏ ਖਰਚਾ ਹੈਗਾ ਜੀ।
ਇੱਕ ਦਿਨ ਦਾ?
ਹਾਂਜੀ ਹਾਂਜੀ।
ਚਲੋ, ਬਾਬਾ ਜੀ ਵੱਲੋਂ ਡੀਜ਼ਲ ਦੀ ਸੇਵਾ ਵੀ ਕੀਤੀ ਜਾ ਰਹੀ ਆ, ਨਾਲ ਨਾਲ ਟਰੈਕਟਰਾਂ ਦੇ ਵਿੱਚ ਡੀਜ਼ਲ ਪਾਇਆ ਜਾ ਰਿਹਾ। ਵੀਰ, ਕਿਹੜੇ ਪਿੰਡ ਤੋਂ ਆਏ ਤੁਸੀਂ?
ਅਸੀਂ ਆਏ ਕੱਕੜ ਪਿੰਡ ਤੋਂ। ਹਾਂਜੀ ਹਾਂਜੀ, ਕੱਲ੍ਹ ਦੇ ਆਏ ਆ।
ਸਵੇਰ ਦੇ ਹੀ? ਕੱਲ੍ਹ ਦਾ ਸਫ਼ਰ।
ਉਹਨਾਂ ਨੂੰ ਰੈਡੀ ਕੀਤਾ ਹਰ ਡੀਐਸਪੀ ਚਾਚਾ ਜੀ ਅਗਲੇ ਬੰਨੇ ਸੇਵਾ ਡੀਜ਼ਲ ਦੀ ਪਹੁੰਚੀ ਆ। ਸੰਗਤਾਂ ਮਹਾਂਪੁਰਖਾਂ ਦਾ ਅੱਜ ਚਾਰ ਬਣਾਉਂਦੇ ਆ, ਆਪਣੇ ਕੋਲੋਂ ਡੀਜ਼ਲ ਪਾ ਰਹੇ ਆ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ, ਸਮੂਹ ਪੰਜਾਬ ਨਿਵਾਸੀਆਂ ਨੂੰ ਬੇਨਤੀ ਹੈ, ਦੇਸਾਂ ਵਿਦੇਸਾਂ 'ਚ ਸੰਗਤਾਂ ਵਸਦੀਆਂ, ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਜੀ ਭਲੀ ਭਾਂਤ ਜਾਣਦੇ ਹੋ ਕਿ ਜੋ ਸਰਕਾਰਾਂ ਦੀਆਂ ਗਲਤੀਆਂ ਦਾ ਕਰਕੇ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਨੇ, ਕੁਦਰਤੀ ਮਾਰ ਜਿਹੜੀ ਉਹ ਘੱਟ ਹੈ, ਸਰਕਾਰਾਂ ਦੀ ਮਾਰ ਜਿਹੜੀ ਉਹ ਜ਼ਿਆਦਾ ਪਈ ਹੈ ਪੰਜਾਬ ਨੂੰ। ਜੋ ਕਿ ਆਪ ਜੀ ਜਾਣਦੇ ਹੋ, ਬਾਬਾ ਡੇਰੇ ਨਾਨਕ ਦੇ ਏਰੀਏ ਦੇ ਵਿੱਚ ਅਜਨਾਲੇ ਵੱਲ, ਜੋ ਕਿ ਰਾਵੀ ਨਦੀ ਦੇ ਲਾਗੇ ਲੱਗਦੇ ਲੱਗਦੇ ਪਿੰਡ, ਖੇਤ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਹੈ। ਜੋ ਕਿ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਬਾਬਾ ਗੁਰਦੇਵ ਸਿੰਘ ਜੀ ਬਾਗ ਵਾਲੇ, ਬਾਬਾ ਮਹਿੰਦਰ ਸਿੰਘ ਜੀ ਯੂਕੇ ਵਾਲੇ, ਹੋਰ ਕਈ ਸਿੱਖ ਸੰਸਥਾਵਾਂ ਵੱਲੋਂ ਜੋ ਸੇਵਾ ਚੱਲ ਰਹੀਆਂ ਨੇ, ਆਪ ਸਮੂਹ ਨਗਰ ਨਿਵਾਸੀਆਂ ਨੂੰ, ਪਿੰਡਾਂ ਵਾਲਿਆਂ ਨੂੰ, ਵੀਰਾਂ ਨੂੰ ਬੇਨਤੀ ਹੈ ਕਿ ਭਾਈ ਇੱਥੇ ਹੁਣ ਆਪ ਜੀ ਦੇਖ ਸਕਦੇ ਹੋ ਜਿਵੇਂ ਕਿ ਟਰੈਕਟਰਾਂ ਦੀ ਸੇਵਾ, ਤੇਲ ਦੀ ਸੇਵਾ ਬਹੁਤ ਜ਼ਰੂਰਤ ਹੈ, ਟਰੈਕਟਰ ਚੱਲ ਰਹੇ ਨੇ, ਵੱਧ ਚੜ੍ਹ ਕੇ ਭਾਈ ਇਸ ਸੇਵਾ ਦੇ ਵਿੱਚ ਹਿੱਸਾ ਪਾਓ ਤੇ ਆਪਣੀ ਕਿਰਤ ਕਮਾਈ ਨੂੰ ਸਫਲ ਬਣਾਉਣਾ ਜੀ। ਇਹ ਤੁਹਾਡੇ ਨਾਲ ਕਿਸੇ ਵੀ ਸਰਕਾਰਾਂ ਨੇ ਨਹੀਂ ਖੜ੍ਹਨਾ, ਜਾਂ ਤਾਂ ਪੰਜਾਬ ਦੇ ਪੰਜਾਬੀਆਂ ਨੇ ਹੀ ਖੜ੍ਹਨਾ ਹੈ, ਜਾਂ ਆਪਣੇ ਮਹਾਂਪੁਰਸ਼ ਬਾਬੇ ਜਿਹੜੇ ਸੇਵਾ ਵਾਲੇ ਨੇ ਉਹਨਾਂ ਨੇ ਖੜ੍ਹਨਾ ਹੈ, ਜਾਂ ਸੰਸਥਾਵਾਂ ਨੇ ਤੁਹਾਡਾ ਸਾਥ ਦੇਣਾ ਹੈ। ਕਿਉਂਕਿ ਸਰਕਾਰਾਂ ਜਿਹੜੀਆਂ ਨੇ ਤੁਹਾਨੂੰ ਨਸ਼ਿਆਂ ਦੇ ਨਾਲ, ਪਾਣੀਆਂ ਦੇ ਨਾਲ ਡੋਬ ਰਹੇ ਨੇ। ਇਹ ਭਾਈ ਆਪਾਂ ਹੀ ਆਪਣੇ ਭਰਾਵਾਂ ਦੀ ਆਪਾਂ ਹੀ ਬਾਂਹ ਫੜਨੀ ਹੈ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।